ਕਿਤਾਬ Kharkoo Lehran De Ang-Sang, ਲੇਖਕ ਸਰਦਾਰ Ajmer Singh, 20ਵੇਂ ਭਾਗ ਵਿੱਚ ਸੁਣੋ ਬੰਗਲਾ ਦੇਸ਼ ਦੀ ਸਥਾਪਨਾ ਅਤੇ ਅੰਦਰੂਨੀ ਕਾਟੋ-ਕਲੇਸ਼ ਤੇ ਪਾਟੋ-ਧਾੜ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰਚ 1971 ਵਿੱਚ ਸਾਡੇ ਗਰੁੱਪ ਦਾ ਪਤਨ ਆਰੰਭ ਹੋ ਗਿਆ ਸੀ। ਹਾਕਮ Singh ਤੇ ਦਰਸ਼ਨ ਖਟਕੜ ਦੀ ਗ੍ਰਿਫਤਾਰੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸਾਡੇ ਸਾਥੀ ਜਾਂ ਤਾਂ ਪੁਲਿਸ ਵੱਲੋਂ ਮਾਰ ਦਿੱਤੇ ਗਏ ਸਨ ਜਾਂ ਗ੍ਰਿਫਤਾਰ ਕਰ ਲਏ ਗਏ ਸਨ, ਜਿਸ ਕਰਕੇ ਕੁਝ ਆਗੂਆਂ ਤੇ ਵਰਕਰਾਂ ਅੰਦਰ ਬੇਦਿਲੀ ਫੈਲ ਗਈ ਸੀ। ਇਸ ਦੇ ਨਾਲ ਹੀ ਬੰਗਾਲ ਅਤੇ ਆਂਧਰਾ ਪ੍ਰਦੇਸ਼ ਵਿੱਚ ਲਹਿਰ ਨੂੰ ਕਾਫੀ ਧੱਕਾ ਲੱਗ ਚੁੱਕਾ ਸੀ, ਜਿਸ ਦੇ ਨਤੀਜੇ ਵਜੋਂ ਕੇਂਦਰੀ ਲੀਡਰਸ਼ਿਪ ਅੰਦਰ ਆਪਸੀ ਬਖੇੜੇ ਪੈਦਾ ਹੋ ਗਏ ਸਨ, ਜਿਸ ਦੀ ਚਰਚਾ ਸ਼ਰੇਆਮ ਅਖਬਾਰਾਂ ਵਿੱਚ ਹੋਣ ਲੱਗ ਪਈ ਸੀ। ਅਜਿਹੀਆਂ ਖਬਰਾਂ ਲਹਿਰ ਦੇ ਮੈਂਬਰਾਂ ਤੇ ਸ਼ੁਭ ਚਿੰਤਕਾਂ ਅੰਦਰ ਨਿਰਾਸ਼ਾ ਪੈਦਾ ਕਰ ਰਹੀਆਂ ਸਨ। ਇਸੇ ਦੌਰਾਨ ਪੂਰਬੀ ਪਾਕਿਸਤਾਨ ਬੰਗਾਲ ਵਿੱਚ ਪਾਕਿਸਤਾਨ ਦੇ ਗਲਬੇ ਤੋਂ ਨਿਜਾਤ ਪਾਉਣ ਦੀ ਤਾਂਘ ਜ਼ੋਰ ਫੜ ਗਈ ਸੀ, ਜਿਸ ਦੇ ਜਵਾਬ ਵਿੱਚ ਪਾਕਿਸਤਾਨੀ ਫੌਜ ਨੇ ਬੰਗਾਲੀਆਂ ਉੱਤੇ ਭਾਰੀ ਜ਼ੁਲਮ ਢਾਉਣੇ ਆਰੰਭ ਕਰ ਦਿੱਤੇ ਸਨ। ਸਿੱਟੇ ਵਜੋਂ ਲੱਖਾਂ ਦੀ ਗਿਣਤੀ ਵਿੱਚ ਬੰਗਾਲੀ ਪਾਕਿਸਤਾਨੀ ਫੌਜ ਦੇ ਜ਼ੁਲਮਾਂ ਤੋਂ ਬਚਣ ਲਈ ਸਰਹੱਦ ਪਾਰ ਕਰਕੇ ਭਾਰਤ ਵਿੱਚ ਆ ਗਏ ਸਨ, ਜਿਨ੍ਹਾਂ ਨੂੰ ਭਾਰਤ ਸਰਕਾਰ ਨੇ ਤੁਰੰਤ ਸ਼ਰਨਾਰਥੀਆਂ ਦਾ ਰੁਤਬਾ ਦੇ ਕੇ ਉਹਨਾਂ ਦੀ ਸਾਂਭ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ ਸੀ। ਭਾਰਤ ਦੇ ਹਾਕਮਾਂ ਨੇ ਪਾਕਿਸਤਾਨ ਨੂੰ ਕਮਜ਼ੋਰ ਕਰਨ ਦੇ ਇਰਾਦੇ ਨਾਲ ਬੰਗਾਲੀਆਂ ਨੂੰ ਖੁੱਲ੍ਹਮ-ਖੁੱਲ੍ਹੀ ਸ਼ਹਿ ਤੇ ਹਰ ਕਿਸਮ ਦੀ ਮਦਦ ਰਾਜਸੀ ਤੋਂ ਲੈ ਕੇ ਸੈਨਿਕ ਤੱਕ ਦੇਣੀ ਸ਼ੁਰੂ ਕਰ ਦਿੱਤੀ ਸੀ। ਉਸ ਵੇਲੇ ਪਾਕਿਸਤਾਨ ਦੀ ਚੀਨ ਨਾਲ ਤੇ ਭਾਰਤ ਦੀ ਸੋਵੀਅਤ ਯੂਨੀਅਨ ਰੂਸ ਨਾਲ ਮਿੱਤਰਤਾਈ ਚੱਲ ਰਹੀ ਸੀ। ਚੀਨ ਤੇ ਰੂਸ ਦੱਖਣੀ ਏਸ਼ੀਆ ਅੰਦਰ ਆਪੋ ਆਪਣੀ ਚੌਧਰ ਸਥਾਪਿਤ ਕਰਨ ਲਈ ਆਪਸੀ ਸ਼ਰੀਕਾ ਭੇੜ ਵਿੱਚ ਉਲਝੇ ਹੋਏ ਸਨ। ਉਧਰ ਅਮਰੀਕਾ ਦੇ ਯੁੱਧ ਨੀਤਕ ਉਦੇਸ਼ ਪਾਕਿਸਤਾਨ ਨਾਲ ਦੋਸਤੀ ਦੀ ਮੰਗ ਕਰਦੇ ਸਨ। ਇਸ ਤਰੀਕੇ ਨਾਲ ਦੱਖਣੀ ਏਸ਼ੀਆ ਵਿੱਚ ਤਿੰਨ ਵੱਡੀਆਂ ਤਾਕਤਾਂ ਆਪੋ ਆਪਣਾ ਪ੍ਰਭਾਵ ਵਧਾਉਣ ਲਈ ਜ਼ੋਰ ਅਜ਼ਮਾਈ ਕਰ ਰਹੀਆਂ ਸਨ। ਇਸ ਕੌਮਾਂਤਰੀ ਖਿੱਚੋਤਾਣ ਦਾ ਭਾਰਤ ਦੀ ਅੰਦਰੂਨੀ ਸਿਆਸਤ ਉੱਤੇ ਵੀ ਪ੍ਰਭਾਵ ਪੈ ਰਿਹਾ ਸੀ। ਭਾਰਤੀ ਹਾਕਮਾਂ ਨੇ ਸ਼ੋਰੀਲੇ ਪ੍ਰਾਪੇਗੰਡੇ ਦੇ ਜ਼ਰੀਏ ਦੇਸ਼ ਦੇ ਲੋਕਾਂ ਅੰਦਰ ਪਾਕਿਸਤਾਨ ਦੇ ਖਿਲਾਫ ਨਫ਼ਰਤ ਤੇ ਦੁਸ਼ਮਣੀ ਦਾ ਜਜ਼ਬਾ ਪ੍ਰਚੰਡ ਕਰ ਦਿੱਤਾ ਸੀ। ਦੇਸ਼ ਦੀਆਂ ਸਾਰੀਆਂ ਰਾਜਸੀ ਪਾਰਟੀਆਂ ਇਸ ਮਸਲੇ ਤੇ ਭਾਰਤ ਸਰਕਾਰ ਦੀ ਪਿੱਠ ਉੱਤੇ ਡਟ ਗਈਆਂ ਸਨ। ਭਾਰਤੀ ਕਮਿਊਨਿਸਟ ਪਾਰਟੀ CPI ਦੀ ਰੂਸ ਭਗਤੀ ਦਾ ਜਾਦੂ ਸਿਰ ਚੜ੍ਹ ਕੇ ਬੋਲ ਉੱਠਿਆ ਸੀ। ਉਸ ਨੇ ਉੱਚੀ ਸੁਰ ਵਿੱਚ ਇੰਦਰਾ ਗਾਂਧੀ ਦੀ ਜੈ ਜੈਕਾਰ ਕਰਨੀ ਸ਼ੁਰੂ ਕਰ ਦਿੱਤੀ ਸੀ।
CPM ਦੀ ਪੋਜੀਸ਼ਨ ਵੀ CPI ਤੋਂ ਜ਼ਿਆਦਾ ਵੱਖਰੀ ਨਹੀਂ ਸੀ। ਇਸ ਦੇ ਉਲਟ ਸਾਰੀਆਂ ਨਕਸਲੀ ਧਿਰਾਂ ਚੀਨ ਨਾਲ ਅਡੋਲ ਵਫ਼ਾਦਾਰੀ ਪ੍ਰਗਟਾ ਰਹੀਆਂ ਸਨ ਅਤੇ ਪੂਰਬੀ ਬੰਗਾਲ ਦੇ ਲੋਕਾਂ ਉੱਤੇ ਪਾਕਿਸਤਾਨੀ ਫੌਜ ਵੱਲੋਂ ਢਾਏ ਜਾ ਰਹੇ ਅਣਮਨੁੱਖੀ ਜ਼ੁਲਮਾਂ ਨੂੰ ਪੂਰਨ ਤੌਰ 'ਤੇ ਅਣਡਿੱਠ ਕਰ ਰਹੀਆਂ ਸਨ। ਚੀਨ ਭਗਤੀ ਤੋਂ ਇਲਾਵਾ ਵੀ ਨਕਸਲੀ ਜਥੇਬੰਦੀਆਂ ਕਿਉਂਕਿ ਭਾਰਤੀ ਰਾਜ ਦੇ ਵਿਰੁੱਧ ਹਥਿਆਰਬੰਦ ਲੜਾਈ ਲੜ ਰਹੀਆਂ ਸਨ, ਇਸ ਕਰਕੇ ਭਾਰਤੀ ਹਾਕਮਾਂ ਦੇ ਹਰੇਕ ਵਿਚਾਰਧਾਰਕ ਤੇ ਰਾਜਸੀ ਪੈਂਤੜੇ ਦਾ ਤਿੱਖਾ ਵਿਰੋਧ ਕਰਨਾ ਉਹਨਾਂ ਦੀ ਰਾਜਨੀਤਿਕ ਲੋੜ ਬਣੀ ਹੋਈ ਸੀ। ਵੈਸੇ ਵੀ ਮਾਰਕਸਵਾਦੀ ਤੇ ਲੈਨਿਨਵਾਦੀ ਸਿਧਾਂਤ ਇਹ ਕਹਿੰਦਾ ਹੈ ਕਿ ਕਮਿਊਨਿਸਟਾਂ ਨੇ ਜਿਹੜੇ ਰਾਜ ਦਾ ਤਖਤਾ ਪਲਟਣਾ ਹੋਵੇ, ਉਹਨਾਂ ਨੂੰ ਉਸ ਰਾਜ ਵੱਲੋਂ ਆਪਣੇ ਲੋਕਾਂ ਅੰਦਰ ਰਾਸ਼ਟਰਵਾਦੀ ਭਾਵਨਾਵਾਂ ਭੜਕਾਉਣ ਦਾ ਯਤਨ ਡਟ ਕੇ ਵਿਰੋਧ ਕਰਨਾ ਚਾਹੀਦਾ ਹੈ ਅਤੇ ਕਦੇ ਵੀ ਰਾਸ਼ਟਰਵਾਦੀ ਹੰਕਾਰਵਾਦ, ਨੈਸ਼ਨਲ ਸ਼ੋਵਿਨਿਜ਼ਮ ਦਾ ਪੱਖ ਨਹੀਂ ਪੂਰਨਾ ਚਾਹੀਦਾ। ਪਰ CPI ਤੇ CPM ਨੇ ਇਸ ਸਿਧਾਂਤ ਨੂੰ ਪੂਰਨ ਤੌਰ 'ਤੇ ਤਿਲਾਂਜਲੀ ਦੇ ਦਿੱਤੀ ਸੀ ਅਤੇ ਉਹ ਖੁੱਲ੍ਹਮ-ਖੁੱਲ੍ਹਾ ਭਾਰਤੀ ਹਾਕਮ ਜਮਾਤਾਂ ਦੀ ਸੇਵਾ ਵਿੱਚ ਭੁਗਤ ਰਹੀਆਂ ਸਨ। ਨਕਸਲੀ ਧਿਰਾਂ ਵਿੱਚ ਉਸ ਵੇਲੇ ਤੱਕ ਅਜੇ ਇਹ ਵਿਚਾਰਧਾਰਕ ਨਿਘਾਰ ਨਹੀਂ ਆਇਆ ਸੀ, ਪਰ ਨਕਸਲੀ ਧਿਰਾਂ ਦੇ ਇਸ ਪੈਂਤੜੇ ਦੀ ਅਸਲੀ ਵਜ੍ਹਾ ਵਿਚਾਰਧਾਰਕ ਨਹੀਂ ਸੀ। ਉਹਨਾਂ ਦੀ ਇਸ ਸਿਧਾਂਤਕ ਪੋਜੀਸ਼ਨ ਦੇ ਪਿੱਛੇ ਕੰਮ ਕਰਦਾ ਅਸਲੀ ਤੱਥ ਚੀਨ ਦੀ ਕਮਿਊਨਿਸਟ ਪਾਰਟੀ ਪ੍ਰਤੀ ਅਡੋਲ ਵਫ਼ਾਦਾਰੀ ਦੀ ਭਾਵਨਾ ਸੀ। ਭਾਰਤੀ ਹਾਕਮਾਂ ਨੇ ਬੰਗਲਾਦੇਸ਼ ਦੇ ਲੋਕਾਂ ਅੰਦਰ ਪਾਕਿਸਤਾਨੀ ਹਾਕਮਾਂ ਵਿਰੁੱਧ ਜਾਗੇ ਰੋਹ ਨੂੰ ਪੂਰੀ ਪ੍ਰਤੀਨਧਾ ਨਾਲ ਆਪਣੇ ਪੱਖ ਵਿੱਚ ਵਰਤਣਾ ਸ਼ੁਰੂ ਕਰ ਦਿੱਤਾ ਸੀ। ਉਹਨਾਂ ਨੇ ਬੰਗਲਾਦੇਸ਼ ਨੂੰ ਪਾਕਿਸਤਾਨੀ ਗਲਬੇ ਤੋਂ ਮੁਕਤ ਕਰਾਉਣ ਲਈ ਭਾਰਤੀ ਫੌਜ ਦੀ ਸਿੱਧੀ ਦੇਖ ਰੇਖ ਹੇਠ ਬੰਗਲਾਦੇਸ਼ ਮੁਕਤੀ ਵਾਹਿਨੀ ਨਾਂ ਦੀ ਫਰਜ਼ੀ ਸੈਨਿਕ ਜਥੇਬੰਦੀ ਸਿਰਜ ਲਈ ਸੀ। ਇਹ ਕਾਰਜ ਮੁੱਖ ਰੂਪ ਵਿੱਚ ਬ੍ਰਿਗੇਡੀਅਰ ਸੁਬੇਗ Singh ਨੂੰ ਸੌਂਪਿਆ ਗਿਆ ਸੀ। ਸੁਬੇਗ Singh ਮੁਸਲਮਾਨੀ ਭੇਸ ਵਿੱਚ ਬੰਗਲਾਦੇਸ਼ ਵਿੱਚ ਜਾ ਕੇ ਭਾਰਤੀ ਫੌਜੀਆਂ ਦੀ ਮਦਦ ਨਾਲ ਮੁਕਤੀ ਵਾਹਿਨੀ ਦੇ ਨਾਮ ਹੇਠ ਪਾਕਿਸਤਾਨੀ ਫੌਜ ਦੇ ਵਿਰੁੱਧ ਜੰਗ ਲੜ ਰਿਹਾ ਸੀ। ਬੰਗਲਾਦੇਸ਼ ਦੀ ਇੱਕ ਆਰਜ਼ੀ ਸਰਕਾਰ ਬਣਾਉਣ ਦਾ ਐਲਾਨ ਵੀ ਹੋ ਗਿਆ ਸੀ। ਉਸ ਵੱਲੋਂ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਗਏ ਸਨ। ਇਹ ਸਾਰਾ ਕੁਝ ਭਾਰਤ ਸਰਕਾਰ ਵੱਲੋਂ ਹੀ ਹੋ ਰਿਹਾ ਸੀ। ਇਸ ਕਥਿਤ ਬੰਗਲਾਦੇਸ਼ ਦੀ ਆਰਜ਼ੀ ਸਰਕਾਰ ਦਾ ਹੈੱਡਕੁਆਟਰ ਕਲਕੱਤੇ ਵਿੱਚ ਹੀ ਕਿਸੇ ਅਣਜਾਣੀ ਜਗ੍ਹਾ ਬਣਾਇਆ ਗਿਆ ਸੀ, ਪਰ ਬਿਆਨ ਬੰਗਲਾਦੇਸ਼ ਦੀ ਧਰਤੀ ਤੋਂ ਜਾਰੀ ਕੀਤੇ ਦਿਖਾਏ ਜਾਂਦੇ ਸਨ।
ਭਾਰਤੀ ਪੱਤਰਕਾਰ ਇਸ ਝੂਠ ਦੇ ਕਾਰੋਬਾਰ ਵਿੱਚ ਭਾਰਤ ਸਰਕਾਰ ਦਾ ਪੂਰਾ ਸਾਥ ਦੇ ਰਹੇ ਸਨ। ਬਾਅਦ ਵਿੱਚ ਜਾ ਕੇ ਕੁਲਦੀਪ ਨਈਅਰ ਨੇ ਆਪਣੀ ਸਵੈ ਜੀਵਨੀ ਵਿੱਚ ਇਹ ਸੱਚਾਈ ਨਿਝੱਕ ਕਬੂਲ ਕਰ ਲਈ ਸੀ। ਦਸੰਬਰ 1971 ਵਿੱਚ ਭਾਰਤੀ ਤੇ ਪਾਕਿਸਤਾਨੀ ਫੌਜਾਂ ਵਿਚਕਾਰ ਪੂਰਬੀ ਮੋਰਚੇ ਤੇ ਖੁੱਲ੍ਹੀ ਜੰਗ ਛਿੜ ਪਈ ਸੀ। ਬੰਗਲਾਦੇਸ਼ ਦੇ ਲੋਕਾਂ ਦੇ ਤਿੱਖੇ ਵਿਰੋਧ ਕਾਰਨ ਪਾਕਿਸਤਾਨੀ ਫੌਜ ਨੂੰ ਲਗਾਤਾਰ ਹਾਰ ਦਾ ਸਾਹਮਣਾ ਕਰਨਾ ਪਿਆ। ਨਤੀਜੇ ਵਜੋਂ ਥੋੜ੍ਹੇ ਹੀ ਦਿਨਾਂ ਬਾਅਦ ਪਾਕਿਸਤਾਨੀ ਫੌਜ ਨੇ ਆਪਣੇ ਜਨਰਲ ਨਿਆਜ਼ੀ ਦੀ ਅਗਵਾਈ ਹੇਠ ਭਾਰਤੀ ਫੌਜ ਮੂਹਰੇ ਹਥਿਆਰ ਸੁੱਟ ਦਿੱਤੇ ਸਨ। ਭਾਰਤੀ ਫੌਜ ਨੇ 90,000 ਦੇ ਕਰੀਬ ਪਾਕਿਸਤਾਨੀ ਫੌਜੀਆਂ ਨੂੰ ਬੰਦੀ ਬਣਾ ਲਿਆ ਸੀ। ਇਸ ਜਿੱਤ ਨਾਲ ਭਾਰਤ ਨੇ ਦੱਖਣੀ ਏਸ਼ੀਆ ਅੰਦਰ ਪਾਕਿਸਤਾਨ ਨੂੰ ਬੁਰੀ ਤਰ੍ਹਾਂ ਨੁੱਕਰੇ ਲਾ ਕੇ ਆਪਣੀ ਚੌਧਰ ਸਥਾਪਿਤ ਕਰ ਲਈ ਸੀ, ਜਿਸ ਨਾਲ ਇੰਦਰਾ ਗਾਂਧੀ ਭਾਰਤ ਦੇ ਲੋਕਾਂ ਅੰਦਰ ਵੀਰਾਂਗਣਾ ਵਜੋਂ ਸਥਾਪਿਤ ਹੋ ਗਈ ਸੀ ਅਤੇ ਉਸ ਦੇ ਕੱਟੜ ਵਿਰੋਧੀ ਅਟਲ ਬਿਹਾਰੀ ਵਾਜਪਾਈ ਨੇ ਸਮਕਾਲੀ ਰਾਜਸੀ ਰੌਂ ਦੇ ਪ੍ਰਭਾਵ ਹੇਠ ਇੰਦਰਾ ਗਾਂਧੀ ਨੂੰ ਦੁਰਗਾ ਦੇਵੀ ਦੇ ਖਿਤਾਬ ਨਾਲ ਨਿਵਾਜ਼ਿਆ ਸੀ। ਜਿਸ ਵੇਲੇ ਇਹ ਜੰਗ ਛਿੜੀ, ਉਸ ਵੇਲੇ ਮੈਂ ਹਿਮਾਚਲ ਪ੍ਰਦੇਸ਼ ਵਿੱਚ ਸੀ। ਮੈਂ ਤਕਰੀਬਨ 3 ਕੁ ਮਹੀਨਿਆਂ ਤੋਂ ਉੱਥੇ ਹੀ ਪਾਰਟੀ ਦਾ ਕੰਮ ਕਰ ਰਿਹਾ ਸੀ। ਮੈਂ ਜ਼ਿਆਦਾ ਸਮਾਂ ਕਾਂਗੜਾ ਵਾਦੀ ਵਿੱਚ ਗੁਜ਼ਾਰਿਆ ਸੀ। ਥੋੜ੍ਹੇ ਸਮੇਂ ਲਈ ਪੰਜਾਬ ਦੇ ਨਾਲ ਲੱਗਦੇ ਖੇਤਰ ਕਾਂਗੜਾ ਜ਼ਿਲ੍ਹੇ ਦੀ ਨੂਰਪੁਰ ਤਹਿਸੀਲ ਵਿੱਚ ਵੀ ਰਿਹਾ ਸੀ। ਉੱਥੇ ਰਹਿਣ ਦੇ ਨੇੜੇ ਇੱਕ ਪੂਰਾ ਪਿੰਡ ਲਰੂ ਸਿੱਖਾਂ ਦਾ ਸੀ। ਉਸ ਪਿੰਡ ਦਾ ਚੂੜ Singh ਨਾਂ ਦਾ ਇੱਕ ਕਾਮਰੇਡ ਕਾਫੀ ਮਸ਼ਹੂਰ ਸੀ। ਉਹ ਕਾਫੀ ਸਮਾਂ amritsar ਵਿੱਚ ਵੀ ਰਿਹਾ ਸੀ, ਜਿੱਥੇ ਉਸ ਦਾ ਮੇਲ ਕਾਮਰੇਡ ਸਤਪਾਲ ਡਾਂਗ ਨਾਲ ਹੋ ਗਿਆ ਸੀ। ਮੇਰਾ ਉਸ ਕੋਲ ਕਾਫੀ ਆਉਣ ਜਾਣ ਸੀ। ਉਸ ਦੇ ਖੇਤ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੇ ਸਨ। ਉਹ ਇੰਨਾ ਕੱਬਾ ਸੀ ਕਿ ਉਸ ਨੇ ਸ਼ਰਧਾਵਾਨ ਸਿੱਖਾਂ ਨੂੰ ਚਿੜਾਉਣ ਲਈ ਆਪਣੇ ਖੇਤਾਂ ਵਿੱਚ ਜਾਣ ਬੁੱਝ ਕੇ ਤੰਬਾਕੂ ਬੀਜਿਆ ਹੋਇਆ ਸੀ। ਉਸ ਦੇ 6-7 ਬੱਚੇ ਸਨ। ਸਭ ਤੋਂ ਆਖਰੀ ਬੱਚਾ ਮੁੰਡਾ ਮਾਰਚ 1971 ਵਿੱਚ ਪੈਦਾ ਹੋਇਆ ਸੀ। ਉਹਨਾਂ ਹੀ ਦਿਨਾਂ ਵਿੱਚ ਬਖਸ਼ੀਸ਼ Singh ਸ਼ਹੀਦ ਹੋਇਆ ਸੀ ਅਤੇ ਚੂੜ Singh ਨੇ ਮੇਰੇ ਕਹਿਣ ਤੇ ਆਪਣੇ ਨਵੇਂ ਜੰਮੇ ਮੁੰਡੇ ਦਾ ਨਾਂ ਬਖਸ਼ੀਸ਼ Singh ਰੱਖਿਆ ਸੀ। ਜਵਾਲਾਮੁਖੀ ਦੇ ਨੇੜੇ ਗੁਮਰ ਨਾਂ ਦੇ ਪਿੰਡ ਦੇ ਮਿਡਲ ਸਕੂਲ ਦੇ ਹੈੱਡਮਾਸਟਰ ਹਰੀਸ਼ ਚੰਦਰ ਗੁਲੇਰੀ ਨਾਲ ਮੇਰੀ ਚੰਗੀ ਸਾਂਝ ਪੈ ਗਈ ਸੀ। ਉਸ ਨੇ ਆਪਣੀ ਰਿਹਾਇਸ਼ ਸਕੂਲ ਦੇ ਹੀ ਇੱਕ ਕਮਰੇ ਵਿੱਚ ਰੱਖੀ ਹੋਈ ਸੀ, ਜਿੱਥੇ ਉਹ ਆਪ ਕਦੇ-ਕਦਾਈਂ ਹੀ ਰਹਿੰਦਾ ਸੀ, ਕਿਉਂਕਿ ਉਸ ਦਾ ਪਿੰਡ ਗੁਲੇਰ ਬਹੁਤੀ ਦੂਰ ਨਹੀਂ ਸੀ ਅਤੇ ਉਹ ਅਕਸਰ ਹੀ ਹਰ ਰੋਜ਼ ਪਿੰਡ ਚਲਾ ਜਾਂਦਾ ਸੀ। ਮੈਂ ਜਦੋਂ ਵੀ ਵਿਹਲਾ ਹੁੰਦਾ ਸੀ, ਉਸ ਦੇ ਕਮਰੇ ਵਿੱਚ ਰਹਿ ਲੈਂਦਾ ਸੀ। ਉਹ CPI ਦਾ ਮੈਂਬਰ ਸੀ ਅਤੇ ਮਾਰਕਸਵਾਦ ਬਾਰੇ ਚੋਖੀ ਸਮਝ ਰੱਖਦਾ ਸੀ।
ਬੰਗਲਾਦੇਸ਼ ਵਿੱਚ ਪਾਕਿਸਤਾਨੀ ਫੌਜ ਦੇ ਆਤਮ ਸਮਰਪਣ ਕਰ ਦੇਣ ਤੋਂ ਇੱਕ ਦਿਨ ਬਾਅਦ ਜਦੋਂ ਮੈਂ ਉਸ ਕੋਲ ਗਿਆ ਤਾਂ ਉਸ ਕੋਲੋਂ ਖੁਸ਼ੀ ਸਾਂਭੀ ਨਹੀਂ ਜਾ ਰਹੀ ਸੀ। ਉਸ ਨੇ ਗਦ-ਗਦ ਹੁੰਦਿਆਂ ਮੈਨੂੰ ਕਿਹਾ, ਭਾਰਤ ਨੇ ਪਾਕਿਸਤਾਨ ਦੇ ਜਿਹੜੇ 90,000 ਤੋਤੇ ਕਾਬੂ ਕਰ ਲਏ ਹਨ, ਉਸ ਨਾਲ ਮਜ਼ਾ ਹੀ ਆ ਗਿਆ ਹੈ। ਮੈਨੂੰ ਉਸ ਦਾ ਇਹ ਰਾਸ਼ਟਰੀ ਹੰਕਾਰ ਚੰਗਾ ਨਹੀਂ ਲੱਗਿਆ ਸੀ। ਉਸ ਵੇਲੇ ਉਸ ਅੰਦਰੋਂ ਕਮਿਊਨਿਸਟ ਨਹੀਂ, ਹਿੰਦੂ ਬੋਲ ਰਿਹਾ ਸੀ। ਮੈਂ ਉਸ ਤੋਂ ਬਾਅਦ ਉਸ ਦਾ ਖਹਿੜਾ ਛੱਡ ਦਿੱਤਾ ਸੀ। 1974 ਵਿੱਚ ਮੈਨੂੰ ਅਖਬਾਰ ਦੀ ਖਬਰ ਤੋਂ ਪਤਾ ਚੱਲਿਆ ਕਿ ਉਹ CPI ਵੱਲੋਂ ਬਣਾਈ ਗਈ ਆਲ ਇੰਡੀਆ ਟੀਚਰਜ਼ ਯੂਨੀਅਨ ਦਾ ਬਾਨੀ ਪ੍ਰਧਾਨ ਬਣ ਗਿਆ ਸੀ। ਨਕਸਲੀ ਲਹਿਰ ਦੀਆਂ ਸਫਾਂ ਅੰਦਰ ਚੀਨ ਦੀ ਕਮਿਊਨਿਸਟ ਪਾਰਟੀ ਵੱਲੋਂ ਬੰਗਾਲੀਆਂ ਉੱਤੇ ਪਾਕਿਸਤਾਨੀ ਫੌਜ ਦੇ ਜ਼ੁਲਮਾਂ ਨੂੰ ਅਣਡਿੱਠ ਕਰਕੇ ਪਾਕਿਸਤਾਨੀ ਹਾਕਮਾਂ ਦੀ ਨੰਗੀ ਹਮਾਇਤ ਕਰਨ ਬਾਰੇ ਸਵਾਲ ਖੜ੍ਹੇ ਹੋਣ ਲੱਗ ਪਏ ਸਨ, ਪਰ ਆਗੂਆਂ ਨੇ ਪੁੱਠੀ ਸਿੱਧੀ ਵਿਆਖਿਆ ਦੇ ਕੇ ਹੇਠਲੇ ਪੱਧਰ ਦੇ ਕਾਮਰੇਡਾਂ ਨੂੰ ਚੁੱਪ ਕਰਾ ਦਿੱਤਾ ਸੀ। ਅਸਲੀ ਗੱਲ ਇਹ ਸੀ ਕਿ ਸਾਨੂੰ ਜੋ ਮਾਰਕਸਵਾਦੀ ਸਿੱਖਿਆ ਦਿੱਤੀ ਗਈ ਸੀ, ਉਸ ਵਿੱਚ ਕੌਮੀ ਭਾਵਨਾਵਾਂ ਨੂੰ ਕੋਈ ਅਹਿਮੀਅਤ ਨਹੀਂ ਦਿੱਤੀ ਜਾਂਦੀ ਸੀ। ਹਰ ਮਾਮਲੇ ਵਿੱਚ ਆਰਥਿਕ ਜਮਾਤੀ ਫੈਕਟਰ ਨੂੰ ਹੀ ਮੁੱਖ ਰੱਖਿਆ ਜਾਂਦਾ ਸੀ। ਧਰਮ, ਭਾਸ਼ਾ ਤੇ ਸੱਭਿਆਚਾਰ ਦੇ ਪੱਖ ਨੂੰ ਬਹੁਤਾ ਨਹੀਂ ਗੌਲਿਆ ਜਾਂਦਾ ਸੀ। ਇਹਨਾਂ ਮਸਲਿਆਂ ਨੂੰ ਆਰਥਿਕ ਜਮਾਤੀ ਪੱਖ ਤੋਂ ਧਿਆਨ ਹਟਾਉਣ ਵਾਲੇ ਸਮਝਿਆ ਜਾਂਦਾ ਸੀ, ਜਿਸ ਦੇ ਸਿੱਟੇ ਵਜੋਂ ਇਹਨਾਂ ਮਸਲਿਆਂ ਪ੍ਰਤੀ ਮਨਾਂ ਅੰਦਰ ਤਿਰਸਕਾਰ ਦੀ ਭਾਵਨਾ ਪੈਦਾ ਹੋ ਗਈ ਸੀ। ਇਸ ਸਿਧਾਂਤਕ ਵਜ੍ਹਾ ਕਰਕੇ ਸਾਡੇ ਮਨ ਇਹਨਾਂ ਮਸਲਿਆਂ ਪ੍ਰਤੀ ਸੰਵੇਦਨਸ਼ੀਲ ਨਹੀਂ ਰਹੇ ਸੀ, ਜਿਸ ਕਰਕੇ ਬੰਗਲਾਦੇਸ਼ ਦੇ ਲੋਕਾਂ ਉੱਤੇ ਢਾਏ ਜਾ ਰਹੇ ਜ਼ੁਲਮਾਂ ਦੀ ਪੀੜ ਮਹਿਸੂਸ ਨਹੀਂ ਹੁੰਦੀ ਸੀ। ਬਾਅਦ ਵਿੱਚ ਜਾ ਕੇ ਇਸੇ ਗਲਤ ਸਮਝ ਦੀ ਬਦੌਲਤ ਹੀ ਪੰਜਾਬ ਅੰਦਰ ਜ਼ਿਆਦਾਤਰ ਕਮਿਊਨਿਸਟ ਸਿੱਖ ਵਿਰੋਧੀ ਪੈਂਤੜੇ ਦੇ ਧਾਰਨੀ ਹੋ ਨਿਬੜੇ ਸਨ। ਭਾਗ 16ਵਾਂ, ਅੰਦਰੂਨੀ ਕਾਟੋ ਕਲੇਸ਼ ਤੇ ਪਾਟੋ ਤਾੜ। 1970 ਦਾ ਵਰ੍ਹਾ ਖਤਮ ਹੁੰਦਿਆਂ ਹੀ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਅੰਦਰ ਸਿਧਾਂਤਕ ਵਖਰੇਵੇਂ ਤੇ ਜਥੇਬੰਦਕ ਬਖੇੜੇ ਸ਼ੁਰੂ ਹੋ ਗਏ ਸਨ। ਕੇਂਦਰੀ ਲੀਡਰਸ਼ਿਪ ਅੰਦਰ ਬੰਗਾਲੀਆਂ ਦਾ ਬੋਲਬਾਲਾ ਸੀ ਅਤੇ ਸ਼ੁਰੂ ਵਿੱਚ ਹੀ ਪਾਰਟੀ ਅੰਦਰ ਚਾਰੂ ਮਾਜੂਮਦਾਰ ਦੀ ਸ਼ਖਸੀ ਪੂਜਾ ਦਾ ਰੁਝਾਨ ਪ੍ਰਚਲਿਤ ਹੋ ਗਿਆ ਸੀ। ਉਸ ਦੀ ਯੋਗਤਾ ਤੇ ਲਹਿਰ ਅੰਦਰ ਉਸ ਦੀ ਭੂਮਿਕਾ ਨੂੰ ਵਧਾ ਚੜ੍ਹਾ ਕੇ ਪੇਸ਼ ਕਰਨ ਦੇ ਵਿਉਂਤਬੱਧ ਯਤਨ ਕੀਤੇ ਜਾ ਰਹੇ ਸਨ। 1970 ਦੇ ਅੰਤ ਤੱਕ ਜਾ ਕੇ ਜਦੋਂ ਬੰਗਾਲ ਤੇ ਆਂਧਰਾ ਪ੍ਰਦੇਸ਼ ਵਿੱਚ ਲਹਿਰ ਦਾ ਵੱਡਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ ਸੀ, ਤਾਂ ਚਾਰੂ ਮਾਜੂਮਦਾਰ ਦੀ ਸਿਧਾਂਤਕ ਸੂਝ ਤੇ ਰਾਜਸੀ ਰਣਨੀਤੀ ਬਾਰੇ ਸਵਾਲ ਖੜ੍ਹੇ ਹੋਣ ਲੱਗ ਪਏ ਸਨ। ਫਿਰ ਜਿਵੇਂ ਕਿ ਆਮ ਵਾਪਰਦਾ ਹੈ, ਚਾਰੂ ਮਾਜੂਮਦਾਰ ਤੇ ਉਸ ਦੇ ਹਮਾਇਤੀਆਂ ਨੇ ਉਸ ਦੀ ਨੁਕਤਾਚੀਨੀ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਰੰਜਿਸ਼ ਪਾਲਣੀ ਸ਼ੁਰੂ ਕਰ ਦਿੱਤੀ ਸੀ। ਸਿੱਟੇ ਵਜੋਂ ਕੇਂਦਰੀ ਕਮੇਟੀ ਦੇ ਅੰਦਰ ਆਪਸੀ ਬੇਵਿਸ਼ਵਾਸੀ ਤੇ ਧੜੇਬੰਦੀ ਦਾ ਸਿਲਸਿਲਾ ਆਰੰਭ ਹੋ ਗਿਆ ਸੀ।
ਥੋੜ੍ਹੇ ਹੀ ਚਿਰ ਵਿੱਚ ਇਹ ਅੰਦਰੂਨੀ ਖਿੱਚੋਤਾਣ ਖੁੱਲ੍ਹਮ-ਖੁੱਲ੍ਹੀ ਪਾਟੋ-ਧਾੜ ਵਿੱਚ ਬਦਲ ਗਈ ਸੀ। ਪਹਿਲਾਂ ਪਹਿਲ ਬੰਗਾਲੀਆਂ ਤੇ ਗੈਰ ਬੰਗਾਲੀਆਂ ਵਿਚਕਾਰ ਵੰਡੀਆਂ ਪਈਆਂ, ਪਰ ਅੰਤ ਵਿੱਚ ਜਾ ਕੇ ਬੰਗਾਲੀਆਂ ਦੀ ਆਪਸ ਵਿੱਚ ਵੀ ਠਣ ਗਈ, ਜਿਸ ਸਦਕਾ ਪਾਰਟੀ ਦੇ ਅੰਦਰ ਕਈ ਧੜੇ ਤੇ ਕੇਂਦਰ ਬਣ ਗਏ ਅਤੇ ਹਰੇਕ ਧੜੇ ਨੇ ਆਪਣੀ ਤਾਕਤ ਵਧਾਉਣ ਲਈ ਜਗ੍ਹਾ-ਜਗ੍ਹਾ ਪਹੁੰਚ ਕਰਨੀ ਸ਼ੁਰੂ ਕਰ ਦਿੱਤੀ ਸੀ। ਕੇਂਦਰੀ ਕਮੇਟੀ ਦੇ ਸਾਰੇ ਮੈਂਬਰ ਪੰਜਾਬ ਦੀ ਧੜੇਬੰਦੀ ਤੋਂ ਬਖੂਬੀ ਵਾਕਫ ਸਨ। ਕੁਝ ਮਹੀਨੇ ਪਹਿਲਾਂ ਕੇਂਦਰੀ ਕਮੇਟੀ ਨੇ ਸਾਡੇ ਧੜੇ ਦੇ ਇਤਰਾਜ਼ ਸੁਣਨ ਤੇ ਦੂਰ ਕਰਨ ਤੋਂ ਇਨਕਾਰ ਕਰ ਦਿੱਤਾ ਸੀ, ਜਿਸ ਕਰਕੇ ਸਾਨੂੰ ਮਜਬੂਰੀ ਵਿੱਚੋਂ ਆਪਣਾ ਧੜਾ ਭੰਗ ਕਰਕੇ ਪਾਰਟੀ ਦੀ ਮੁੱਖ ਧਾਰਾ ਵਿੱਚ ਸ਼ਾਮਲ ਹੋਣ ਦਾ ਫੈਸਲਾ ਕਰਨਾ ਪੈ ਗਿਆ ਸੀ। ਪਰ ਇਹ ਅਮਲ ਅਜੇ ਨੇਪਰੇ ਨਹੀਂ ਚੜ੍ਹਿਆ ਸੀ, ਜਦੋਂ ਇੱਕ ਤਾਂ ਏਕਤਾ ਦੇ ਹਾਮੀ ਸਾਡੇ ਦੋਨੋਂ ਆਗੂ ਹਾਕਮ Singh ਤੇ ਦਰਸ਼ਨ ਖਟਕੜ ਗ੍ਰਿਫਤਾਰ ਹੋ ਗਏ ਸਨ ਅਤੇ ਦੂਜਾ ਕੇਂਦਰੀ ਕਮੇਟੀ ਆਪ ਵੀ ਧੜਿਆਂ ਵਿੱਚ ਵੰਡੀ ਗਈ ਸੀ। ਹਾਕਮ Singh ਦੀ ਗ੍ਰਿਫਤਾਰੀ ਤੋਂ ਬਾਅਦ ਸਾਡੇ ਧੜੇ ਦੀ ਕਮਾਨ ਬਲਦੇਵ Singh ਸੰਘੋਲ ਨੇ ਸੰਭਾਲ ਲਈ ਸੀ ਅਤੇ ਉਹ ਸ਼ੁਰੂ ਤੋਂ ਹੀ ਦੂਸਰੇ ਧੜੇ ਨਾਲ ਏਕਤਾ ਦਾ ਹਾਮੀ ਨਹੀਂ ਸੀ, ਜਿਸ ਕਰਕੇ ਉਸ ਨੂੰ ਜਦੋਂ ਹੀ ਕੇਂਦਰੀ ਕਮੇਟੀ ਵਿੱਚ ਪਈ ਫੁੱਟ ਦਾ ਪਤਾ ਚੱਲਿਆ ਤਾਂ ਉਸਨੇ ਝਟਪਟ ਚਾਰੂ ਮਾਜੂਮਦਾਰ ਦੇ ਵਿਰੋਧੀ ਧੜੇ ਨਾਲ ਨਾਤਾ ਗੰਢ ਲਿਆ ਸੀ। ਮੈਂ ਉਸ ਵੇਲੇ ਹਿਮਾਚਲ ਪ੍ਰਦੇਸ਼ ਵਿੱਚ ਸੀ, ਜਿਸ ਕਰਕੇ ਮੈਨੂੰ ਇਸ ਘਟਨਾਕ੍ਰਮ ਦੀ ਕੋਈ ਜਾਣਕਾਰੀ ਨਹੀਂ ਸੀ। ਮੈਂ ਜਨਵਰੀ 1972 ਦੇ ਅਖੀਰ ਜਿਹੇ ਵਿੱਚ ਬਲਦੇਵ Singh ਨੂੰ ਮਿਲਣ ਲਈ ਹਿਮਾਚਲ ਪ੍ਰਦੇਸ਼ ਤੋਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਆਇਆ। ਦਸਤੂਰ ਮੁਤਾਬਕ ਉਸ ਨਾਲ ਮਿਲਣ ਦੀ ਤਾਰੀਖ ਤੇ ਥਾਂ ਅਗਾਊਂ ਹੀ ਤੈਅ ਕੀਤੀ ਹੋਈ ਸੀ। ਉਸ ਵੇਲੇ ਬਲਦੇਵ Singh ਮੈਨੂੰ ਆਪਣਾ ਸਭ ਤੋਂ ਵੱਧ ਨੇੜਲਾ ਤੇ ਭਰੋਸੇਯੋਗ ਬੰਦਾ ਸਮਝਦਾ ਸੀ ਅਤੇ ਮੇਰੇ ਨਾਲ ਦਿਲ ਦੀ ਹਰ ਗੱਲ ਕਰ ਲੈਂਦਾ ਸੀ। ਉਸ ਦੀ ਥੋੜ੍ਹੇ ਦਿਨ ਪਹਿਲਾਂ ਹੀ ਚਾਰੂ ਮਾਜੂਮਦਾਰ ਦੇ ਵਿਰੋਧੀ ਗੁੱਟ ਦੇ ਮੁਖੀ ਕਾਮਰੇਡ ਸੱਤਿਆ ਨਰਾਇਣ Singh ਨਾਲ ਮੁਲਾਕਾਤ ਹੋਈ ਸੀ। ਬਲਦੇਵ Singh ਇਸ ਮੁਲਾਕਾਤ ਤੋਂ ਬਾਗੋ ਬਾਗ ਸੀ। ਉਸ ਕੋਲੋਂ ਖੁਸ਼ੀ ਸਾਂਭੀ ਨਹੀਂ ਜਾਂਦੀ ਸੀ। ਅਸੀਂ ਦੋਨੋਂ ਬਟਾਲੇ ਦੇ ਨੇੜੇ ਮੰਨਣ ਪਿੰਡ ਵਿੱਚ ਗੁਰਮੀਤ Singh ਦੇ ਘਰ ਇਕੱਠੇ ਹੋਏ ਸਾਂ। ਗੁਰਮੀਤ Singh ਨੇ ਬੇਰਿੰਗ ਕਾਲਜ ਬਟਾਲਾ ਤੋਂ ਤਾਜ਼ੀ BA ਕੀਤੀ ਸੀ। ਉਹ ਕਾਲਜ ਵਿੱਚ ਹਾਕੀ ਦਾ ਚੰਗਾ ਖਿਡਾਰੀ ਰਿਹਾ ਸੀ। ਘਰੋਂ ਚੰਗਾ ਸਰਦਾ ਪੁੱਜਦਾ ਸੀ। ਬਾਅਦ ਵਿੱਚ ਜਾ ਕੇ ਉਹ ਕਾਂਗਰਸ ਪਾਰਟੀ ਨਾਲ ਜੁੜ ਗਿਆ ਸੀ ਅਤੇ ਪਿੰਡ ਦਾ ਸਰਪੰਚ ਬਣ ਗਿਆ ਸੀ। ਇਸੇ ਚੱਕਰ ਵਿੱਚੋਂ ਹੀ ਉਹ ਸਿੱਖ ਖਾੜਕੂ ਲਹਿਰ ਦਾ ਕੱਟੜ ਵਿਰੋਧੀ ਬਣ ਗਿਆ ਸੀ, ਜਿਸ ਦੇ ਸਿੱਟੇ ਵਜੋਂ ਉਹ ਖਾੜਕੂਆਂ ਦੇ ਰੋਹ ਦਾ ਸ਼ਿਕਾਰ ਹੋ ਗਿਆ ਸੀ। ਉਸ ਵੇਲੇ ਇਕੱਲਾ ਉਹ ਨਹੀਂ, ਮਾਝੇ ਅੰਦਰ ਹੋਰ ਕਈ ਜਾਣਕਾਰ ਕਾਮਰੇਡ ਖਾੜਕੂ ਲਹਿਰ ਨਾਲ ਰਾਜਸੀ ਵੈਰ ਕਮਾਉਣ ਕਰਕੇ ਆਪਣੀਆਂ ਜ਼ਿੰਦਗੀਆਂ ਤੋਂ ਹੱਥ ਧੋ ਬੈਠੇ ਸਨ।
ਬਲਦੇਵ Singh ਨੇ ਰਾਤ ਨੂੰ ਤਾਂ ਮੈਨੂੰ ਉਸ ਦੀ ਸੱਤਿਆ ਨਰਾਇਣ Singh SN Singh ਨਾਲ ਹੋਈ ਮੀਟਿੰਗ ਦੀਆਂ ਸੁਰਖੀਆਂ ਹੀ ਦੱਸੀਆਂ ਸਨ, ਪਰ ਸਵੇਰੇ ਜਦੋਂ ਅਸੀਂ ਚਾਹ ਪਾਣੀ ਪੀ ਕੇ ਨਹਿਰ 'ਤੇ ਸੈਰ ਕਰਨ ਲਈ ਨਿਕਲੇ ਤਾਂ ਉਸ ਨੇ ਨਹਿਰ ਦੀ ਪਟੜੀ ਉੱਤੇ ਬਹਿ ਕੇ ਮੈਨੂੰ ਮੀਟਿੰਗ ਦੀ ਪੂਰੀ ਵਿਥਿਆ ਸੁਣਾਈ। ਉਸ ਨੇ SN Singh ਦੇ ਹਵਾਲੇ ਨਾਲ ਚਾਰੂ ਮਾਜੂਮਦਾਰ ਦੀ ਜੰਮ ਕੇ ਬਦਖੋਈ ਕੀਤੀ। ਚਾਰੂ ਮਾਜੂਮਦਾਰ ਨਕਸਲੀ ਲਹਿਰ ਦਾ ਮੋਢੀ ਤੇ ਸਰਬ ਪ੍ਰਵਾਨਿਤ ਆਗੂ ਸਮਝਿਆ ਜਾਂਦਾ ਸੀ, ਜਿਸ ਕਰਕੇ ਸੁਭਾਵਿਕ ਹੀ ਸਾਡੇ ਮਨਾਂ ਅੰਦਰ ਉਸ ਪ੍ਰਤੀ ਸਤਿਕਾਰ ਤੇ ਸ਼ਰਧਾ ਦੇ ਭਾਵ ਬਣੇ ਹੋਏ ਸਨ। ਅਚਾਨਕ ਉਸ ਬਾਰੇ ਮਾੜਾ ਸੁਣ ਕੇ ਮਨ ਬੜਾ ਖਰਾਬ ਹੋਇਆ। ਬਲਦੇਵ Singh ਦੇ ਮੁਤਾਬਕ ਚਾਰੂ ਮਾਜੂਮਦਾਰ ਦੀ ਸਿਧਾਂਤਕ ਸੋਚਣੀ ਤੇ ਸੁਭਾਅ ਵਿੱਚ ਗੰਭੀਰ ਨੁਕਸ ਸਨ। ਉਸ ਦੀ ਬੇਸਮਝੀ ਤੇ ਘੁਮੰਡ ਕਰਕੇ ਲਹਿਰ ਦਾ ਭਾਰੀ ਨੁਕਸਾਨ ਹੋ ਚੁੱਕਾ ਸੀ ਅਤੇ ਅੱਗੋਂ ਹੋਰ ਨੁਕਸਾਨ ਹੋਣ ਤੋਂ ਬਚਾਅ ਕਰਨ ਲਈ ਉਸ ਦੇ ਵਿਰੋਧ ਵਿੱਚ ਖੜ੍ਹਨਾ ਅਤਿ ਜ਼ਰੂਰੀ ਹੋ ਗਿਆ ਸੀ। ਬਲਦੇਵ Singh ਨੇ ਦੱਸਿਆ ਕਿ SN ਦੇ ਅਨੁਸਾਰ ਚਾਰੂ ਮਾਜੂਮਦਾਰ ਨੇ ਇੱਕ ਤਾਂ ਜਨਤਕ ਲਾਮਬੰਦੀ ਦਾ ਰਾਹ ਛੱਡ ਕੇ ਵਿਅਕਤੀਗਤ ਕਤਲਾਂ ਦੀ ਮੁਹਿੰਮ ਚਲਾਉਣ ਉੱਤੇ ਜ਼ੋਰ ਦੇ ਕੇ ਲਹਿਰ ਨੂੰ ਲੋਕਾਂ ਤੋਂ ਅਲੱਗ-ਥਲੱਗ ਕਰ ਦਿੱਤਾ ਸੀ। ਦੂਜਾ, ਉਸਨੇ ਲਹਿਰ ਦੇ ਕੇਂਦਰ ਨੂੰ ਪਿੰਡਾਂ ਤੋਂ ਸ਼ਹਿਰਾਂ ਵਿੱਚ ਤਬਦੀਲ ਕਰ ਦਿੱਤਾ ਸੀ, ਜਿਸ ਨਾਲ ਲਹਿਰ ਅੰਦਰ ਅਰਾਜਕਤਾ, ਬੇਤਰਤੀਬੀ ਫੈਲ ਗਈ ਸੀ ਅਤੇ ਸਰਕਾਰ ਲਈ ਪਿੰਡਾਂ ਦੇ ਮੁਕਾਬਲੇ ਸ਼ਹਿਰਾਂ ਅੰਦਰ ਲਹਿਰ ਨੂੰ ਕੁਚਲਣਾ ਸੌਖਾ ਹੋ ਗਿਆ ਸੀ। ਇਸ ਸਬੰਧ ਵਿੱਚ ਉਸਨੇ ਕਲਕੱਤਾ ਸ਼ਹਿਰ ਦੀ ਵਿਸ਼ੇਸ਼ ਉਦਾਹਰਨ ਦਿੱਤੀ ਸੀ, ਜਿੱਥੇ ਅੱਲ੍ਹੜ ਉਮਰ ਦੇ ਨੌਜਵਾਨਾਂ ਨੇ ਚਾਰੂ ਮਾਜੂਮਦਾਰ ਦੇ ਚੱਕਵੇਂ ਨਾਅਰਿਆਂ ਤੋਂ ਉਤੇਜਿਤ ਹੋ ਕੇ ਸ਼ਹਿਰ ਅੰਦਰ ਹੁੱਲੜਬਾਜ਼ੀ ਵਾਲਾ ਮਾਹੌਲ ਪੈਦਾ ਕਰ ਦਿੱਤਾ ਸੀ। ਸਕੂਲਾਂ ਅਤੇ ਲਾਇਬ੍ਰੇਰੀਆਂ ਨੂੰ ਅੱਗਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ ਅਤੇ ਬੰਗਾਲੀਆਂ ਦੇ ਸਤਿਕਾਰ ਦੇ ਪਾਤਰ ਸਾਹਿਤਕ ਤੇ ਰਾਜਸੀ ਨਾਇਕਾਂ ਦੀਆਂ ਤਸਵੀਰਾਂ ਅਤੇ ਬੁੱਤਾਂ ਦੀ ਬੇਅਦਬੀ ਕਰਨ ਦੀਆਂ ਵਾਰਦਾਤਾਂ ਆਮ ਹੋ ਗਈਆਂ ਸਨ। ਉਪਰੋਕਤ ਸਿਧਾਂਤਕ ਗਲਤੀਆਂ ਤੋਂ ਇਲਾਵਾ ਚਾਰੂ ਮਾਜੂਮਦਾਰ ਦੇ ਕੁਝ ਸ਼ਖਸੀ ਔਗਣਾਂ ਉੱਤੇ ਵੀ ਉਂਗਲ ਧਰੀ ਗਈ ਸੀ। ਇਹ ਕਿਹਾ ਗਿਆ ਕਿ ਉਹ ਸਵੈ ਵਡਿਆਈ ਦੀ ਮਰਜ਼ ਦਾ ਸ਼ਿਕਾਰ ਹੈ ਅਤੇ ਆਪਣੇ ਆਪ ਨੂੰ ਦੂਸਰੇ ਕਾਮਰੇਡਾਂ ਤੋਂ ਵੱਖਰਾ, ਵਿਸ਼ੇਸ਼ ਤੇ ਉੱਤਮ ਸਮਝਣ ਦਾ ਭਰਮ ਪਾਲ ਕੇ ਚੱਲਦਾ ਹੈ, ਜਿਸ ਕਰਕੇ ਉਹ ਸਾਰੇ ਫੈਸਲੇ ਆਪ ਮਤੇ ਢੰਗ ਨਾਲ ਕਰਦਾ ਹੈ ਅਤੇ ਦੂਸਰਿਆਂ ਕੋਲੋਂ ਇਹਨਾਂ ਦੀ ਵਫਾਦਾਰੀ ਨਾਲ ਪਾਲਣਾ ਕਰਨ ਦੀ ਮੰਗ ਕਰਦਾ ਹੈ। ਬਲਦੇਵ Singh ਨੇ ਦੱਸਿਆ ਕਿ ਅਜਿਹੀ ਹਾਲਤ ਵਿੱਚ ਚਾਰੂ ਮਾਜੂਮਦਾਰ ਦੀ ਅਗਵਾਈ ਵਿੱਚ ਚੱਲਣਾ ਸੰਭਵ ਨਹੀਂ ਰਿਹਾ, ਜਿਸ ਕਰਕੇ SN Singh ਨੇ ਕੇਂਦਰੀ ਕਮੇਟੀ ਦੇ 2-3 ਹੋਰਨਾਂ ਮੈਂਬਰਾਂ ਨਾਲ ਰਲ ਕੇ ਨਵੀਂ ਕੇਂਦਰੀ ਕਮੇਟੀ ਬਣਾ ਲਈ ਹੈ, ਜਿਸ ਵਿੱਚ ਪੰਜਾਬ ਤੋਂ ਉਸ ਬਲਦੇਵ Singh ਨੂੰ ਵੀ ਸ਼ਾਮਲ ਕਰ ਲਿਆ ਗਿਆ ਹੈ। ਬਲਦੇਵ Singh ਦੇ ਮੂੰਹੋਂ ਸਾਰੀ ਵਿਥਿਆ ਸੁਣ ਕੇ ਮਨ ਨੂੰ ਬੜਾ ਝਟਕਾ ਲੱਗਿਆ।
ਮੈਨੂੰ ਉਸ ਦੀ ਸਾਰੀ ਗੱਲਬਾਤ ਵਿੱਚ ਸੁਹਿਰਦਤਾ ਦੀ ਘਾਟ ਰੜਕੀ। ਮਨ ਅੰਦਰ ਇਹ ਸਵਾਲ ਖੜ੍ਹਾ ਹੋ ਗਿਆ ਕਿ ਕੱਲ੍ਹ ਤੱਕ ਉਸ ਨੂੰ ਸਭ ਕੁਝ ਠੀਕ ਲੱਗਦਾ ਸੀ ਅਤੇ ਐਸ.ਐਨ. Singh ਨਾਲ ਇੱਕੋ ਮੁਲਾਕਾਤ ਤੋਂ ਬਾਅਦ ਇੱਕਦਮ ਇਹ ਇਲਹਾਮ ਕਿਵੇਂ ਹੋ ਗਿਆ। ਮੈਨੂੰ ਇਹ ਮਹਿਸੂਸ ਹੋਇਆ ਕਿ ਦਰਅਸਲ ਬਲਦੇਵ Singh ਦੂਸਰੇ ਧੜੇ ਨਾਲ ਏਕਤਾ ਨਹੀਂ ਕਰਨਾ ਚਾਹੁੰਦਾ ਸੀ ਅਤੇ ਕੇਂਦਰੀ ਲੀਡਰਸ਼ਿਪ ਅੰਦਰ ਪੈਦਾ ਹੋਏ ਮਤਭੇਦਾਂ ਨੇ ਉਸ ਨੂੰ ਬੜਾ ਸੋਹਣਾ ਬਹਾਨਾ ਮੁਹੱਈਆ ਕਰ ਦਿੱਤਾ ਸੀ। ਫਿਰ ਉਸਨੇ ਸਾਡੇ ਨਾਲ ਸਲਾਹ ਮਸ਼ਵਰਾ ਕੀਤੇ ਬਗੈਰ ਹੀ ਨਵੀਂ ਕੇਂਦਰੀ ਕਮੇਟੀ ਦਾ ਮੈਂਬਰ ਬਣਨ ਲਈ ਹਾਮੀ ਭਰ ਦਿੱਤੀ ਸੀ। ਉਸ ਦਾ ਆਪਣਾ ਇਹ ਕਦਮ ਵੀ ਤਾਂ ਆਪ ਮਤਾ ਭਾਵ ਦੋਸ਼ਪੂਰਨ ਹੀ ਸੀ, ਜਿਸ ਦੇ ਲਈ ਉਹ ਚਾਰੂ ਮਾਜੂਮਦਾਰ ਨੂੰ ਕੋਸ ਰਿਹਾ ਸੀ। ਉਸ ਦਾ ਚਾਰੂ ਮਾਜੂਮਦਾਰ ਦੇ ਖਿਲਾਫ ਨਫ਼ਰਤ ਭਰੇ ਲਹਿਜੇ ਵਿੱਚ ਬੋਲਣਾ ਅਤੇ ਐਸ.ਐਨ. Singh ਦੀ ਪ੍ਰਸ਼ੰਸਾ ਦੇ ਪੁਲ ਬੰਨ੍ਹਣੇ ਮੈਨੂੰ ਸੁਖਦਾਈ ਨਾ ਲੱਗਿਆ। ਘੰਟੇ ਕੁ ਦੀ ਗੱਲਬਾਤ ਤੋਂ ਬਾਅਦ ਮੇਰਾ ਮਨ ਬਲਦੇਵ Singh ਤੋਂ ਖੱਟਾ ਹੋਣਾ ਸ਼ੁਰੂ ਹੋ ਗਿਆ ਸੀ ਅਤੇ ਮੈਂ ਉਸ ਦੀ ਗੱਲਬਾਤ ਤੋਂ ਉਪਰਾਮ ਹੋ ਗਿਆ ਸੀ। ਬਲਦੇਵ Singh ਨੂੰ ਮੇਰੇ ਕੋਲੋਂ ਉਤਸ਼ਾਹਪੂਰਨ ਹੁੰਗਾਰੇ ਦੀ ਆਸ ਸੀ, ਪਰ ਜਦੋਂ ਉਸਨੇ ਮੇਰਾ ਠਰਿਆ ਹੋਇਆ ਪ੍ਰਤੀਕਰਮ ਦੇਖਿਆ ਤਾਂ ਉਸ ਦਾ ਜੋਸ਼ ਖਰੋਸ਼ ਢਿੱਲਾ ਪੈ ਗਿਆ ਸੀ ਅਤੇ ਉਸ ਤੋਂ ਬਾਅਦ ਉਹਨੇ ਛੇਤੀ ਹੀ ਗੱਲਬਾਤ ਬੰਦ ਕਰ ਦਿੱਤੀ ਸੀ। ਜਦੋਂ ਅਸੀਂ ਸੈਰ ਤੋਂ ਵਾਪਸ ਆ ਕੇ ਇਕੱਠੇ ਨਾਸ਼ਤਾ ਕਰ ਰਹੇ ਸਾਂ ਤਾਂ ਉਸਨੇ ਮੇਰੇ ਚਿਹਰੇ ਦੇ ਹਾਵ-ਭਾਵ ਸਾਫ਼ ਪੜ੍ਹ ਲਏ ਸਨ, ਜਿਸ ਕਰਕੇ ਨਾਸ਼ਤਾ ਕਰਨ ਤੋਂ ਬਾਅਦ ਅਸੀਂ ਕਾਹਲੀ ਨਾਲ ਗੁਰਮੀਤ Singh ਤੋਂ ਛੁੱਟੀ ਲਈ ਅਤੇ ਬੱਸ ਫੜਨ ਲਈ ਪੈਦਲ ਅੰਮੂ ਨੰਗਲ ਨੂੰ ਚੱਲ ਪਏ। ਰਸਤੇ ਵਿੱਚ ਸਾਡੇ ਵਿਚਕਾਰ ਇਸ ਮਸਲੇ ਬਾਰੇ ਕੋਈ ਚਰਚਾ ਨਾ ਹੋਈ। ਅੰਮੂ ਨੰਗਲ ਦੇ ਬੱਸ ਅੱਡੇ ਤੇ ਜਾ ਕੇ ਬਲਦੇਵ Singh ਨੇ ਅਚਾਨਕ ਆਪਣਾ ਜਲੰਧਰ ਜਾਣ ਦਾ ਇਰਾਦਾ ਜ਼ਾਹਰ ਕੀਤਾ। ਹਾਲਾਂਕਿ ਪਹਿਲਾਂ ਅਸੀਂ ਇਕੱਠਿਆਂ ਹੀ ਗੁਰਦਾਸਪੁਰ ਜਾਣ ਦਾ ਫੈਸਲਾ ਕੀਤਾ ਸੀ। ਮੈਂ ਸਮਝ ਗਿਆ ਕਿ ਉਹ ਹੁਣ ਮੇਰੇ ਨਾਲ ਸੁਖਾਵਾਂ ਮਹਿਸੂਸ ਨਹੀਂ ਕਰ ਰਿਹਾ ਸੀ। ਮੇਰੀ ਮਨੋਦਸ਼ਾ ਵੀ ਲਗਭਗ ਇਹੋ ਹੀ ਸੀ। ਸੋ ਉਸਨੇ ਜਲੰਧਰ ਦਾ ਰੁਖ ਕਰ ਲਿਆ ਤੇ ਮੈਂ ਬਟਾਲੇ ਵਾਲੀ ਬੱਸ ਫੜ ਲਈ। ਲਹਿਰ ਵਿੱਚ ਸ਼ਾਮਲ ਹੋਣ ਤੋਂ ਬਾਅਦ ਅਜਿਹੀ ਮਨੋਸਥਿਤੀ ਦਾ ਪਹਿਲੀ ਵਾਰ ਸਾਹਮਣਾ ਕਰਨਾ ਪੈ ਰਿਹਾ ਸੀ। ਭਵਿੱਖ ਨੂੰ ਲੈ ਕੇ ਮਨ ਅੰਦਰ ਉਦਾਸੀ ਤੇ ਚਿੰਤਾ ਜਿਹੀ ਪੈਦਾ ਹੋ ਗਈ ਸੀ। ਚਾਰੂ ਮਾਜੂਮਦਾਰ ਦੀਆਂ ਸਿਧਾਂਤਕ ਗਲਤੀਆਂ ਵਾਲੀ ਗੱਲ ਤਾਂ ਦਲੀਲ ਦੇ ਪੱਧਰ ਤੇ ਕਾਫੀ ਹੱਦ ਤੱਕ ਮਨ ਨੂੰ ਜੱਚਦੀ ਸੀ, ਪਰ ਜੇਕਰ ਹਥਿਆਰਬੰਦ ਕਾਰਵਾਈਆਂ ਬੰਦ ਕਰ ਦਿੱਤੀਆਂ ਤਾਂ ਅੱਗੋਂ ਹੋਰ ਕੀ ਕਰਾਂਗੇ? ਇਹ ਸਵਾਲ ਦਾ ਕੋਈ ਸਪਸ਼ਟ ਜਵਾਬ ਨਹੀਂ ਸੁੱਝ ਰਿਹਾ ਸੀ। ਜਵਾਨੀ ਮੌਕੇ ਹਥਿਆਰਬੰਦ ਐਕਸ਼ਨਾਂ ਦਾ ਆਪਣਾ ਇੱਕ ਰੋਮਾਂਸ, ਇੱਕ ਹੁਲਾਰਾ, ਥ੍ਰਿਲ ਹੁੰਦਾ। ਜੂਝਦਿਆਂ ਸ਼ਹੀਦ ਹੋਣ ਦੀ ਆਰਜ਼ੂ ਤੇ ਚਾਅ ਵੀ ਹੁੰਦਾ, ਪਰ ਇਹਨਾਂ ਗੱਲਾਂ ਤੋਂ ਬਿਨਾਂ ਜੀਵਨ ਅੰਦਰ ਕਿਹੜਾ ਰਸ ਰਹਿ ਜਾਵੇਗਾ? ਇਹ ਸਵਾਲ ਲਗਾਤਾਰ ਬੇਚੈਨ ਕਰਦਾ ਰਿਹਾ। ਅਜਿਹੀ ਉਤਸ਼ਾਹਹੀਣਤਾ ਦੇ ਰੌਂ ਵਿੱਚ ਮੇਰਾ ਵਾਪਸ ਹਿਮਾਚਲ ਪ੍ਰਦੇਸ਼ ਨੂੰ ਜਾਣ ਦਾ ਦਿਲ ਨਾ ਕੀਤਾ। ਅਜਿਹੇ ਮੌਕੇ ਕਿਸੇ ਜਿਗਰੀ ਦੋਸਤ ਕੋਲ ਦਿਲ ਹੌਲਾ ਕਰਨ ਦੀ ਲੋੜ ਮਹਿਸੂਸ ਹੋਈ। ਮੇਰੇ ਮਨ ਅੰਦਰ ਲੁਧਿਆਣੇ ਜਾ ਕੇ ਹਰਭਜਨ ਹਲਵਾਰਵੀ ਨਾਲ ਸੰਪਰਕ ਕਰਨ ਦਾ ਵਿਚਾਰ ਆਇਆ, ਪਰ ਛੇਤੀ ਹੀ ਮੈਂ ਇਹ ਵਿਚਾਰ ਤਿਆਗ ਦਿੱਤਾ ਅਤੇ ਗੁਰਦਾਸਪੁਰ ਦੇ ਨੇੜੇ ਸਲੇਮਪੁਰ ਅਰਾਈਆਂ ਪਿੰਡ ਵਿੱਚ ਕਾਮਰੇਡ ਸੋਹਣ Singh ਕੋਲ ਜਾਣ ਦਾ ਫੈਸਲਾ ਕਰ ਲਿਆ। ਕਾਮਰੇਡ ਸੋਹਣ Singh 50ਵਿਆਂ ਦੇ ਦਹਾਕਿਆਂ ਦੇ ਮੁੱਢ ਵਿੱਚ ਤੇਜਾ Singh ਸੁਤੰਤਰ ਦੀ ਅਗਵਾਈ ਹੇਠ ਜਗੀਰਦਾਰੀ ਵਿਰੁੱਧ ਉੱਠੀ ਹਥਿਆਰਬੰਦ ਲਹਿਰ, ਜਿਸ ਨੂੰ ਲਾਲ ਪਾਰਟੀ ਦੀ ਲਹਿਰ ਕਿਹਾ ਜਾਂਦਾ ਸੀ, ਦਾ ਪ੍ਰਮੁੱਖ ਵਰਕਰ ਰਿਹਾ ਸੀ। ਉਸ ਨੇ ਲਾਇਲਪੁਰ ਦੇ ਕਾਲਜ ਤੋਂ BA ਕੀਤੀ ਸੀ। ਉਸ ਨੂੰ ਰਾਮਪੁਰ ਡਾਕੇ ਦੇ ਪ੍ਰਸਿੱਧ ਕੇਸ ਵਿੱਚ ਉਮਰ ਕੈਦ ਦੀ ਸਜ਼ਾ ਹੋ ਗਈ ਸੀ। ਫਿਰੋਜ਼ਪੁਰ ਦੀ ਜੇਲ੍ਹ ਵਿੱਚ ਸਜ਼ਾ ਪੂਰੀ ਕਰਨ ਉਪਰੰਤ ਉਹ ਰਿਹਾਅ ਹੋ ਚੁੱਕਾ ਸੀ। ਉਸ ਦਾ ਮੇਰੇ ਨਾਲ ਖਾਸ ਲਗਾਅ ਸੀ। 20 ਨਵੰਬਰ 1970 ਨੂੰ ਜਦੋਂ ਮੈਨੂੰ ਪੁਲਿਸ ਨੇ ਜਲੰਧਰ ਤੋਂ ਬਟਾੜੇ ਜਾਣ ਵਾਲੀ ਬੱਸ ਵਿੱਚੋਂ ਫੜਿਆ ਸੀ, ਉਸ ਦਿਨ ਵੀ ਮੈਂ ਸੋਹਣ Singh ਕੋਲ ਹੀ ਪਹੁੰਚਣਾ ਸੀ। ਸੋ ਮੈਂ ਥੋੜ੍ਹੀ ਮਾਨਸਿਕ ਰਾਹਤ ਹਾਸਲ ਕਰਨ ਦੇ ਇਰਾਦੇ ਨਾਲ 2 ਦਿਨ ਸੋਹਣ Singh ਨਾਲ ਬਿਤਾਏ ਅਤੇ ਉਸ ਤੋਂ ਬਾਅਦ ਹਿਮਾਚਲ ਪ੍ਰਦੇਸ਼ ਨੂੰ ਚਲਾ ਗਿਆ। ਪਰ ਉੱਥੇ ਜਾ ਕੇ ਵੀ ਮੇਰਾ ਦਿਲ ਨਾ ਲੱਗਿਆ। ਕੁਝ ਦਿਨਾਂ ਬਾਅਦ ਮੈਂ ਲੁਧਿਆਣੇ ਇੰਜੀਨੀਅਰਿੰਗ ਕਾਲਜ ਵਿੱਚ ਆਪਣੇ ਸਾਥੀਆਂ ਕੋਲ ਆ ਗਿਆ, ਜਿੱਥੇ ਛੇਤੀ ਹੀ ਹਲਵਾਰਵੀ ਨਾਲ ਮੁਲਾਕਾਤ ਹੋ ਗਈ। ਉਸ ਨੂੰ ਮੈਂ ਬਲਦੇਵ Singh ਨਾਲ ਹੋਈ ਸਾਰੀ ਗੱਲਬਾਤ ਦੱਸੀ। ਉਹ ਵੀ ਸਾਰੇ ਮਸਲੇ ਬਾਰੇ ਬਿਲਕੁਲ ਮੇਰੇ ਵਾਂਗ ਹੀ ਸੋਚਦਾ ਤੇ ਮਹਿਸੂਸ ਕਰਦਾ ਸੀ। ਉਸ ਤੋਂ ਬਾਅਦ ਬਲਦੇਵ Singh ਨੇ ਮੈਨੂੰ ਮਿਲਣ ਦਾ ਕੋਈ ਯਤਨ ਨਾ ਕੀਤਾ। ਥੋੜ੍ਹੇ ਦਿਨਾਂ ਬਾਅਦ ਪਤਾ ਲੱਗਿਆ ਕਿ ਉਸ ਨੇ ਪਾਰਟੀ ਦੀ ਸੂਬਾ ਕਮੇਟੀ ਵਿੱਚ ਕੁਝ ਨਵੇਂ ਕਾਮਰੇਡ ਭਰਤੀ ਕਰ ਲਏ ਹਨ। 1971 ਵਿੱਚ ਗ੍ਰਿਫਤਾਰੀਆਂ ਤੇ ਸ਼ਹੀਦੀਆਂ ਤੋਂ ਬਾਅਦ ਸਾਲ ਭਰ ਅਧੂਰੀ ਸੂਬਾ ਕਮੇਟੀ ਨਾਲ ਹੀ ਕੰਮ ਸਾਰਿਆ ਜਾਂਦਾ ਰਿਹਾ ਸੀ, ਪਰ ਹੁਣ ਵਫਾਦਾਰੀਆਂ ਪੱਕੀਆਂ ਕਰਨ ਲਈ ਇੱਕਦਮ ਫੁਰਤੀ ਨਾਲ ਨਵੇਂ ਮੈਂਬਰ ਭਰਤੀ ਕਰ ਲਏ ਗਏ ਸਨ। ਮੈਂ ਬਲਦੇਵ Singh ਦੀ ਦਿਲੋਂ ਕਦਰ ਕਰਦਾ ਸੀ। ਉਸ ਨੇ ਪਾਰਟੀ ਦੀ ਉਸਾਰੀ ਲਈ ਬਹੁਤ ਮਿਹਨਤ ਨਾਲ ਕੰਮ ਕੀਤਾ ਸੀ। ਮੈਨੂੰ ਹਮੇਸ਼ਾ ਸਾਦਾ ਬੰਦਾ ਹੀ ਲੱਗਦਾ ਰਿਹਾ ਸੀ। ਉਹ ਕਦੇ ਵੀ ਬਹੁਤਾ ਚੁਸਤ ਚਲਾਕ ਨਹੀਂ ਲੱਗਿਆ ਸੀ, ਪਰ ਹੁਣ ਬਦਲੀ ਹੋਈ ਹਾਲਤ ਵਿੱਚ ਪਾਰਟੀ ਦੇ ਅੰਦਰ ਆਪਣੀ ਪੋਜੀਸ਼ਨ ਨੂੰ ਪੱਕੇ ਪੈਰੀਂ ਕਰਨ ਲਈ ਉਸਨੇ ਜਿਹੋ ਜਿਹੇ ਢੰਗ ਤਰੀਕੇ ਅਖਤਿਆਰ ਕਰ ਲਏ ਸਨ, ਇਸ ਨਾਲ ਮੈਨੂੰ ਦੁੱਖ ਵੀ ਹੋਇਆ, ਪਰ ਨਾਲ ਹੈਰਾਨੀ ਵੀ ਹੋਈ ਕਿ ਵਿਅਕਤੀ ਅੰਦਰ ਸੁੱਤੇ ਸਿੱਧ ਹੀ ਨਵੀਂ ਹਾਲਤ ਦੇ ਅਨੁਕੂਲ ਢਲ ਜਾਣ ਦੀ ਕਿੰਨੀ ਸਮਰੱਥਾ ਯੋਗਤਾ ਪੈਦਾ ਹੋ ਜਾਂਦੀ ਹੈ। ਉਦੋਂ ਪਹਿਲੀ ਵਾਰ ਇਹ ਵਰਤਾਰਾ ਦੇਖ ਕੇ ਮਨ ਬਹੁਤ ਦੁਖੀ ਹੋਇਆ ਸੀ, ਪਰ ਪਿੱਛੋਂ ਲੰਮੇ ਅਭਿਆਸ ਵਿੱਚੋਂ ਇਹ ਗੱਲ ਸਮਝ ਪਈ ਕਿ ਇਹ ਜਥੇਬੰਦੀਆਂ ਦਾ ਬਹੁਤ ਹੀ ਆਮ ਦਸਤੂਰ ਹੈ। ਇਸ ਨੂੰ ਇੱਕ ਜ਼ਰੂਰੀ ਬੁਰਾਈ ਕਿਹਾ ਜਾ ਸਕਦਾ ਹੈ। ਵਿਅਕਤੀ ਨੂੰ ਆਪ ਨੂੰ ਪਤਾ ਹੀ ਨਹੀਂ ਲੱਗਦਾ ਉਹ ਕਦੋਂ ਅਚੇਤ ਰੂਪ ਵਿੱਚ ਹੀ ਅਜਿਹਾ ਵਤੀਰਾ ਅਪਣਾ ਲੈਂਦਾ ਹੈ। 1971 ਦੇ ਅਖੀਰ ਵਿੱਚ ਜਾ ਕੇ ਸਾਡੀ ਪਾਰਟੀ ਵੱਲੋਂ ਅਮਲੀ ਤੌਰ ਤੇ ਹਥਿਆਰਬੰਦ ਐਕਸ਼ਨ ਲਗਭਗ ਠੱਪ ਕਰ ਦਿੱਤੇ ਗਏ ਸਨ।
ਇਸ ਪਿੱਛੇ ਕੋਈ ਰਣਨੀਤੀ ਕੰਮ ਨਹੀਂ ਕਰਦੀ ਸੀ। ਅਸਲ ਵਿੱਚ ਉਦੋਂ ਤੱਕ ਗ੍ਰਿਫਤਾਰੀਆਂ ਤੇ ਸ਼ਹਾਦਤਾਂ ਦੀ ਵਜ੍ਹਾ ਕਰਕੇ ਸਾਡੀ ਐਕਸ਼ਨ ਕਰਨ ਦੀ ਅਮਲੀ ਸਮਰੱਥਾ ਹੀ ਨਹੀਂ ਰਹੀ ਸੀ, ਪਰ ਸਾਡੇ ਸ਼ਰੀਕ ਚਾਰੂ ਮਾਜੂਮਦਾਰ ਪੱਖੀ ਧੜੇ ਵੱਲੋਂ ਅਜੇ ਇੱਕਾ ਦੁੱਕਾ ਐਕਸ਼ਨ ਜਾਰੀ ਸਨ। 1972 ਤੱਕ ਜਾ ਕੇ ਉਹਨਾਂ ਦਾ ਵੀ ਬਹੁਤ ਨੁਕਸਾਨ ਹੋ ਗਿਆ ਸੀ, ਜਿਸ ਕਰਕੇ ਪੰਜਾਬ ਅੰਦਰ ਨਕਸਲੀ ਲਹਿਰ ਦਾ ਹਥਿਆਰਬੰਦ ਦੌਰ ਅਮਲੀ ਤੌਰ ਤੇ ਖਤਮ ਹੋ ਗਿਆ ਸੀ। ਅਸੀਂ ਥੋੜ੍ਹੇ ਜਿਹੇ ਬੰਦੇ ਅਜੇ ਵੀ ਦੋਵਾਂ ਧੜਿਆਂ ਵਿਚਕਾਰ ਏਕਤਾ ਦੀ ਵਕਾਲਤ ਕਰ ਰਹੇ ਸਾਂ, ਪਰ ਸਾਡੀ ਜਥੇਬੰਦੀ ਦਾ ਵੱਡਾ ਹਿੱਸਾ ਏਕਤਾ ਲਈ ਤਿਆਰ ਨਹੀਂ ਸੀ। ਬਲਦੇਵ Singh ਨੇ ਪਾਰਟੀ ਵਿੱਚ ਅੰਦਰ ਖਾਤੇ ਸਾਡੇ ਵਿਰੁੱਧ ਪ੍ਰਾਪੇਗੰਡੇ ਦੀ ਮੁਹਿੰਮ ਵਿੱਢ ਦਿੱਤੀ ਸੀ, ਜਿਸ ਦੇ ਨਤੀਜੇ ਵਜੋਂ ਪਾਰਟੀ ਅੰਦਰ ਸਾਡੇ ਵਿਰੁੱਧ ਤਅੱਸਬੀ ਮਾਹੌਲ ਪੈਦਾ ਹੋ ਗਿਆ ਸੀ। ਪਰ ਇਸ ਦੇ ਬਾਵਜੂਦ ਅਸੀਂ 2 ਕੁ ਮਹੀਨੇ ਪਾਰਟੀ ਦੇ ਅੰਦਰ ਹੀ ਆਪਣੀ ਗੱਲ ਰੱਖਦੇ ਰਹੇ। ਅਖੀਰ ਵਿੱਚ ਜਾ ਕੇ ਸਾਨੂੰ ਇਹ ਅਹਿਸਾਸ ਹੋ ਗਿਆ ਕਿ ਅਜਿਹੇ ਮਾਹੌਲ ਵਿੱਚ ਪਾਰਟੀ ਦੇ ਅੰਦਰ ਰਹਿ ਕੇ ਕੁਝ ਵੀ ਕਰ ਸਕਣਾ ਸੰਭਵ ਨਹੀਂ ਰਿਹਾ ਸੀ, ਜਿਸ ਕਰਕੇ ਮਾਰਚ 1972 ਵਿੱਚ ਅਸੀਂ 5 ਕੁ ਜਣਿਆਂ ਨੇ, ਜਿਨ੍ਹਾਂ ਚੋਂ ਹਲਵਾਰਵੀ ਤੇ ਮੇਰੇ ਤੋਂ ਇਲਾਵਾ ਦੋ ਮੇਰੇ ਕਾਲਜ ਦੇ ਸਾਥੀ ਮੇਜਰ Singh ਤੇ ਸਰਵਣ Singh ਸੈਣੀ ਅਤੇ ਇੱਕ ਸਮਰਾਲੇ ਤੋਂ ਸੁਰਿੰਦਰ ਕੁਮਾਰ ਤਿਵਾੜੀ ਸੀ, ਪਾਰਟੀ ਨਾਲੋਂ ਵੱਖ ਹੋਣ ਦਾ ਖੁੱਲ੍ਹਾ ਬਿਆਨ ਜਾਰੀ ਕਰ ਦਿੱਤਾ, ਜਿਸ ਬਾਰੇ ਅਖਬਾਰਾਂ ਵਿੱਚ ਛੋਟੀ ਜਿਹੀ ਖਬਰ ਵੀ ਛਪ ਗਈ ਸੀ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ 20ਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।